ਨਾਲ ਦੇ ਟਾਇਰ ਆ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਸਾਰਾ ਟਰੈਕਟਰ ਓਰੀਜਨਲ ਆ। ਆ ਤੁਸੀਂ ਦੇਖੋ, ਮਿੱਟੀ ਤੋਂ ਪਈ ਤੋਂ ਵੀ ਚਮਕ ਦੇ ਰਿਹਾ ਨਾ ਜਿਹੜਾ, ਇਹ ਓਰੀਜਨਲ ਰੰਗ ਦੇ ਰਿਹਾ ਚਮਕੇ ਨੇ। ਠੀਕ ਹੈ,
ਅੱਜ ਜਿਵੇਂ ਆਪਾਂ ਤੁਸੀਂ ਆਏ ਹੋ, ਪੰਜ ਪੱਚੀ ਇਹਦਾ ਰੇਟ ਰੱਖ ਕੇ ਆਪਾਂ ਉਹਦੇ ਚੋਂ ਵੀ ਮਾਨ ਕਰ ਦਿਆਂਗੇ ਜੀ, ਵੀ ਪੂਰੇ ਪੰਜ ਦਾ ਟਰੈਕਟਰ ਛੱਡ ਦਿਆਂਗੇ ਆਪਾਂ।
ਠੀਕ ਹੈ, ਠੀਕ ਹੈ।
ਵੀਡੀਓ ਕਰਨੀ ਜੇ ਧੋ ਧੂ ਕੇ ਲਾਏ ਹੁੰਦੇ ਨਾ ਜੀ, ਬਾਕੀ ਉਵੇਂ ਵਪਾਰੀਆਂ ਵਾਂਗੂ ਪਾਲਸ਼ਾ ਪੂਲਸ਼ਾਂ ਵਾਲਾ ਤਾਂ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਹਾਂਜੀ ਹਾਂ, ਬਿਲਕੁਲ ਇੰਨਾ ਸਮੇਂ।
ਟਾਪਲਿੰਗ ਫੱਟੀ ਜਿਹੜੀ ਉਹ ਆਪਾਂ ਨਾਲ ਦੇਵਾਂਗੇ, ਤੇ ਜਿਹੜੇ ਮੰਨ ਲਓ ਜਿਵੇਂ ਕੋਈ ਛਤਰੀ ਕਨੋਪੀ ਉਹਦਾ ਲੱਗੀ ਵੀ ਹੈ, ਜਿਨ੍ਹਾਂ ਨੂੰ ਕੱਪੜੇ ਵਾਲੀ ਲੱਗੀ ਹੈ, ਜਿਹਨੂੰ ਕੱਪੜੇ ਵਾਲੀ ਨਹੀਂ ਵੀ ਲੱਗੀ, ਬਿਨਾਂ ਛਤਰੀ ਤੋਂ ਖੜੇ ਉਹਨੂੰ ਆਪਾਂ ਕੱਪੜੇ ਵਾਲੀ ਛਤਰੀ ਲਾ ਕੇ ਦੇਵਾਂਗੇ।
ਠੀਕ ਹੈ, ਜਿਹੜੀ ਮੇਨ ਚੀਜ਼ ਹੁੰਦੀ ਹੈ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ। ਲੈ
ਹਿਸਾਬ ਨਾਲ ਆਪਾਂ ਰੇਟ ਨਾ ਮੰਨ ਲਓ ਵਾਜਬ ਹੀ ਪਾਏ ਆ, ਜਮਾਂ ਦੇਣ ਲੈਣ ਵਾਲੇ ਨਾ, ਜਿਹੜੇ ਕੋਈ ਐਨ ਅਗਲੇ ਨੂੰ ਲੱਗੇ ਯਾਰ ਵੀ ਇਹ ਰੇਟ ਮਹਿੰਗੇ ਬੋਲੀ ਜਾਂਦੇ ਆ।
ਹਾਂਜੀ ਹਾਂ, ਠੀਕ ਹੈ।
ਹਾਂਜੀ,
ਤਾਂ ਇਹ ਅਠਾਰਾਂ ਵੀ ਜਿਹੜਾ ਤੁਸੀਂ ਵੇਖੋ ਵੀ ਨਵਾਂ ਨਕੋਰ ਟਰੈਕਟਰ ਹੀ ਕਹਿ ਸਕਦੇ, ਇੰਨਾ ਸਾਫ਼ ਟਰੈਕਟਰ ਪਿਆ ਜੀ।
ਇਹ ਵੀ ਟੌਪ ਮਾਡਲ ਟਰੈਕਟਰ ਹੈ ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਟਾਇਰ ਬੀ ਕੇ ਟੀ ਦੇ ਨਵੇਂ ਹੈ, ਪੰਜਾਬ ਨੰਬਰ ਹੈ ਜੀ ਇਹਦਾ।
ਠੀਕ ਹੈ। ਇਹ ਮਹਿੰਦਰਾ ਅਰਜਨ, ਇਹ ਤਾਂ ਬਿਲਕੁਲ ਨਵਾਂ ਨਕੋਰ ਹੀ ਲੱਗਦਾ ਵੀ ਐਂ ਲੱਗਦਾ ਜਿਵੇਂ ਏਜੰਸੀ 'ਚ ਕਢਾ ਕੇ ਠੱਲਿਆ ਹੋਵੇ ਟਰੈਕਟਰ, ਐਂ ਲੱਗਦਾ ਮਿੱਤਰੋ ਜਿਵੇਂ ਬਾਈ ਤੇਈ ਮਾਡਲ ਹੋਵੇ। ਇਹ ਤਾਂ ਹਜੇ ਟਾਕੀ ਟੂਕੀ ਨਹੀਂ ਮਾਰੀ ਸੀ ਬਾਈ ਹੋਰਾਂ ਨੇ ਇਹੀ ਕਿਸੇ ਦੀ। ਤਾਂ ਇਹ ਮਿੱਤਰੋ ਟਰੈਕਟਰ ਹੈ ਜਿਹੜਾ ਇਹ ਸ਼ੌਂਕ ਨੂੰ ਬਾਈ ਹੋਰੀ ਵਿੱਚ ਦੇ ਗਿਆ, ਜਿਹੜਾ ਨਵੇਂ ਸਟਿੱਕਰਾਂ ਦੇ ਵਿੱਚ ਹੁਣ ਸੁਪਰ ਪਲੱਸ ਆ ਰਿਹਾ, ਉਹ ਲੈਣਾ ਬਾਈ ਹੋਰਾਂ ਨੇ। ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਪਹੁੰਚੇ ਆ New Holland ਏਜੰਸੀ ਸਿੰਘ ਸੰਜ ਮਲੋਟ ਜੀ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਮਲੋਟ ਮੰਡੀ ਉਹੀ ਜਿੱਥੇ ਕਬਾੜ ਦੀਆਂ ਦੁਕਾਨਾਂ ਜਾਂ ਮਲੋਟ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਮਸ਼ਹੂਰ ਆ ਮਲੋਟ ਹੈ, ਤੁਸੀਂ ਜਾਣਦੇ ਹੋ। ਤੇ ਬਾਈ ਜੀ ਨੂੰ ਤੁਹਾਡੇ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗੁਰਵਿੰਦਰ ਜੀ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਮਲੋਟ ਆਇਆਂ ਦਾ।
ਧੰਨਵਾਦ ਜੀ।
ਤੇ ਆਪਾਂ ਅੱਜ ਮੰਨ ਕੇ ਚੱਲੋ ਜਿਹੜੀ ਆਪਣੇ ਕੋਲ ਪੁਰਾਣੇ ਦਾ ਸਟਾਕ ਹੈ ਜਾਂ ਆਪਣਾ ਇੱਧਰ ਨਾ ਨਵੀਂ ਲੋਕੇਸ਼ਨ ਲਿਆਂਦੀ ਸੀਗੀ। ਪਹਿਲਾਂ ਅਸੀਂ ਹਬੋਰ ਰੋਡ ਤੇ ਹੁੰਦੇ ਸੀਗੇ, ਬਠਿੰਡਾ ਚੌਂਕ ਤੋਂ ਹਬੋਰ ਰੋਡ ਤੇ ਮੇਰਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਉਧਰ ਮਿੱਤਰੋ ਸਾਹਮਣੇ ਤੁਹਾਨੂੰ ਦੱਸ ਦਈਏ ਵੀ ਚੌਂਕ ਹੈ, ਇਧਰੋਂ ਇਹ ਸ੍ਰੀ ਮੁਕਤਸਰ ਸਾਹਿਬ ਰੋਡ ਹੈ, ਤੇ ਇੱਥੇ ਹੁਣ ਬਾਈ ਹੋਰਾਂ ਨੇ ਨਵਾਂ ਜਿਹੜਾ ਸ਼ੋਰੂਮ ਇੱਥੇ ਕਰ ਲਿਆ ਜੀ।
ਹਾਂਜੀ, ਮੈਂ ਕਿਹਾ ਚਲੋ ਦੋ ਚੀਜ਼ਾਂ ਹੋ ਜਾਣਗੀਆਂ, ਇੱਕ ਆਪਣੇ ਕੋਲ ਸਟਾਕ 'ਚ ਟਰੈਕਟਰ ਕਾਫੀ ਹੋਏ ਖੜੇ ਸੀ ਤੇ ਇੱਕ ਆਪਣੀ ਜਿਹੜੀ ਨਵੀਂ ਲੋਕੇਸ਼ਨ ਆ ਉਹਦਾ ਪਤਾ ਲੱਗ ਜਾਊਗਾ ਆਪਣੇ ਜਿਹੜੇ ਕਿਸਾਨ ਭਰਾ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਕਰੀਏ ਬਈ ਸਟਾਰਟ ਜੀ।
ਹਾਂ, ਕਰੋ ਜੀ ਆਪਣਾ ਦਿਖਾਓ ਟਰੈਕਟਰ, ਜਿਹੜਾ ਪਹਿਲਾ ਟਰੈਕਟਰ ਆਪਣਾ।
ਲੈ ਮਿੱਤਰੋ, ਪਹਿਲਾ ਟਰੈਕਟਰ ਆਪਾਂ ਪੁਰਾਣਾ ਮਾਡਲ ਜਿਹੜਾ ਛੱਤੀ ਤੀਹ ਹੈ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ। ਇਹ ਬਈ ਟਰੈਕਟਰ ਤਕਰੀਬਨ ਓਰੀਜਨਲ ਹੋਊਗਾ ਜੀ?
ਇਹ ਨਾ ਮੰਨ ਲਓ ਆਪਣੇ ਕੋਲ ਕਈ ਟਰੈਕਟਰ ਦਾ ਵਿੱਚ ਬਿਲਕੁਲ ਓਰੀਜਨਲ ਹੈ ਤੇ ਕੁਝ ਆਪਾਂ ਥੋੜਾ ਬਹੁਤਾ ਜਿਵੇਂ ਲਾ ਲਓ ਟੱਚਿੰਗ ਵਗੈਰਾ ਕਰਾਈ ਹੈ, ਜਿਹਦੀ ਹੋਈ ਹੈ ਆਪਾਂ ਉਹਦੀ ਵਿੱਚ ਦੱਸ ਕੇ ਆਪਾਂ ਹਨਾ ਕਸਟਮਰ ਨੂੰ ਵੀਡੀਓ 'ਚ ਵੀ ਦੱਸਾਂਗੇ, ਜੋ ਆ ਕੇ ਵੇਖੇਗਾ ਉਹ ਵੀ ਦੱਸਾਂਗੇ ਵੀ ਆਹ ਕੁਛ ਇਹਦੇ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਈ ਓਲੇ ਵਾਲਾ ਕੰਮ ਨਹੀਂ ਹੈ ਕੋਈ ਇੱਥੇ ਮਿੱਤਰੋ, ਕੋਈ ਓਲਾ ਨਹੀਂ, ਜੋ ਚੀਜ਼ ਹੈ ਤੁਹਾਨੂੰ ਸੇਮ ਦੱਸੀ ਜਾਣੀ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ।
ਏਜੰਸੀ ਦੇ ਵਿੱਚ ਟਰੈਕਟਰ ਕੱਟੇ ਜਾਂਦੇ ਤਾਂ ਤਕਰੀਬਨ ਓਰੀਜਨਲ ਹੀ ਹੁੰਦੇ ਆ ਜੀ। ਤੇ ਇਹ ਬਈ ਕਿੰਨਾ ਮਾਡਲ ਹੈ ਜੀ, ਦੱਸੀ ਇਹਦੇ ਬਾਰੇ।
ਇਹ ਪੂਰਾ ਦੋ ਹਜ਼ਾਰ ਮਾਡਲ ਆ ਜੀ।
ਠੀਕ ਹੈ ਜੀ,
ਤੇ ਇਹ ਟਰੈਕਟਰ ਜਿਵੇਂ ਲਾ ਲਓ ਪਾਵਰ ਸਟੀਅਰਿੰਗ ਹੈ ਜੀ, ਇਹਦਾ ਇੰਜਨ ਦਾ ਤੇ ਗੇਅਰ ਦਾ ਫੁੱਲ ਕਸਟਮਰ ਨੇ ਕੰਮ ਕਰਾਇਆ ਸੀਗਾ, ਵੀ ਪੂਰਾ ਆਪਾਂ ਨੂੰ ਗਾਰੰਟੀ ਦੇ ਕੇ ਉਹਨਾਂ ਟਰੈਕਟਰ ਦਿੱਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮਗਰਲੇ ਟਾਇਰ ਜਿਹੜੇ ਉਹ ਉਹਨਾਂ ਨੇ ਚੌੜੇ ਜਿਵੇਂ ਆਪਾਂ ਰੇਡੀਅਲ ਕਹਿ ਦਿੰਦੇ ਉਹ ਪਵਾਏ ਵੇ ਆ, ਅਗਲੇ ਤਾਂ ਅੱਧੇ ਕੁ।
ਠੀਕ ਹੈ,
ਪੰਜਾਬ ਨੰਬਰ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਮੰਨ ਲਓ ਲਿਜਾ ਕੇ ਵਾਹ ਕੇ ਭਾਵੇਂ ਬੰਦਾ ਆਪਦੀ ਤਸੱਲੀ ਕਰਕੇ ਫਿਰ ਆਪਾਂ ਨੂੰ ਪੇਮੈਂਟ ਕਰ ਦੇ।
ਠੀਕ ਹੈ ਜੀ।
ਹਾਂਜੀ।
ਲੈ ਮਿੱਤਰੋ, ਫੁੱਲ ਤਸੱਲੀ ਦਿੱਤੀ ਜਾਣੀ ਹੈ ਇੱਥੇ ਬਾਈ ਹੋਰਾਂ ਵੱਲੋਂ।
ਤੇ ਇਹਦਾ ਜਿਹੜਾ ਰੇਟ ਹੈ, ਆਪਣੀ ਡਿਮਾਂਡ ਤਾਂ ਸੀਗੀ ਤਿੰਨ ਲੱਖ ਪੱਚੀ ਹਜ਼ਾਰ।
ਠੀਕ ਹੈ ਜੀ।
ਜਿਵੇਂ ਆਪਾਂ ਅੱਜ ਵੀਡੀਓ ਕਰਨ ਲੱਗੇ ਆ ਤੇ ਆਪ ਵੇਖੋ ਦੂਰ ਨੇੜੇ ਵੀਡੀਓ ਵੇਖਣੀ ਆ ਲੋਕ ਆਪਣੇ ਕਿਸਾਨ ਭਰਾਵਾਂ ਨੇ, ਵੀ ਉਹਦੇ ਵਿੱਚ ਆਪਾਂ ਉਹੀ ਰੇਟ ਦੱਸਣਾ ਜਿਹੜਾ ਦੇਣ ਲੈਣ ਵਾਲਾ, ਵੀ ਅਗਲੇ ਦਾ ਫੇਰ ਹੀ ਮਨ ਬਣਦਾ, ਅਗਲਾ ਆਉਂਦਾ।
ਬਿਲਕੁਲ ਜੀ।
ਇਹ ਆਪਾਂ ਦੋ ਪਚਾਨਵੇਂ ਦਾ ਨੈਟ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਰੇਟ ਬਾਕੀ ਇੱਥੇ ਪਹੁੰਚ ਕੇ ਤੁਸੀਂ ਟਰੈਕਟਰ ਦੇਖ ਕੇ ਬਾਈ ਹੋਰਾਂ ਨਾਲ ਮਾਨਤਾਨ ਵੀ ਕਰਵਾ ਸਕਦੇ ਹੋ। ਤੇ ਉਸ ਤੋਂ ਬਾਅਦ ਫੇਰ ਇਹ ਆਪਾਂ ਨੀਲਾ ਟਰੈਕਟਰ ਹੀ ਦਿਖਾ ਰਹੇ ਹਾਂ ਤੁਹਾਨੂੰ। ਇਹ ਇਹ ਬਾਈ ਕਿੰਨਾ ਮਾਡਲ ਹੈ ਜੀ?
ਹਾਂਜੀ ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਠੀਕ ਹੈ ਜੀ।
ਇਹਦਾ ਵੀ ਪੰਜਾਬ ਨੰਬਰ ਹੈ। ਇਹਦੇ ਟਾਇਰ ਅਗਲੇ ਨਵੇਂ ਆ, ਮਗਰਲੇ ਤਾਂ ਪੱਚੀ ਤੀਹ ਪੈਸੇ ਹੈ।
ਠੀਕ ਹੈ ਜੀ।
ਬਾਕੀ ਇਹਦੀ ਕੰਡੀਸ਼ਨ ਜਿਵੇਂ ਪਿੱਛੋਂ ਆਇਆ ਟਰੈਕਟਰ ਆਪਣੇ ਕੋਲ ਕਿਸਾਨ ਭਰਾ ਕੋਲੋਂ, ਸੇਮ ਉਵੇਂ ਹੀ ਆਪਾਂ ਇਹਦਾ ਕੱਖ ਨਹੀਂ ਕਰਾਇਆ ਜੀ।
ਉਵੇਂ ਹੀ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਮੰਨ ਲਓ ਇੰਜਨ ਗੇਅਰ ਦਾ ਇਹ ਵੀ ਕੁੱਲ ਮਿਲਾ ਕੇ ਟਰੈਕਟਰ ਠੀਕ ਹੈ। ਬਾਕੀ ਜਿਸ ਤਰ੍ਹਾਂ ਦੀ ਹਾਲਤ ਹੈ, ਕੰਡੀਸ਼ਨ ਹੈ, ਉਹ ਜਿਹਾ ਰੇਟ ਵੀ ਇਹਦਾ ਥੋੜ੍ਹਾ ਜਿਹਾ ਆਪਾਂ ਉਵੇਂ ਹੀ ਰੱਖਿਆ।
ਠੀਕ ਠੀਕ ਹੈ ਬਾਈ ਜੀ।
ਹਾਂਜੀ, ਵੀ ਆਪਾਂ ਜਿਹੜੀ ਇਹਦੀ ਡਿਮਾਂਡ ਰੱਖੀ ਸੀਗੀ ਉਹ ਰੱਖੀ ਸੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ, ਤੇ ਦੋ ਪਚਾਸੀ ਦਾ ਆਪਾਂ ਇਹ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਹਾਂ ਪੀ ਵੀ ਪੈਂਹਠ ਨੰਬਰ ਹੈ।
ਇਹ ਨੰਬਰ ਪੰਜਾਬ? ਠੀਕ ਹੈ ਜੀ।
ਤਕਰੀਬਨ ਆਪਣੇ ਇੱਕ ਟਰੈਕਟਰ ਜਿਹੜਾ ਉਹ ਐਚ ਆਰ ਨੰਬਰ ਹੈ, ਬਾਕੀ ਸਾਰੇ ਪੰਜਾਬ ਦੇ ਆ।
ਠੀਕ ਹੈ ਜੀ। ਲੈ ਮਿੱਤਰੋ, ਪੰਜਾਬ ਨੰਬਰ ਟਰੈਕਟਰ ਹੈ।
ਹਾਂਜੀ, ਸਾਰੇ ਪੰਜਾਬ ਨੰਬਰ ਹੈ।
ਉਸ ਤੋਂ ਬਾਅਦ ਆ ਜਾਓ ਜੀ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਤੇ ਜੀ।
ਇਹ ਸਪੈਸ਼ਲ ਐਡੀਸ਼ਨ ਜਿਹੜਾ ਆਪਣੇ ਕੋਲ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਤੇ ਇਹ ਵੀ ਟੌਪ ਮਾਡਲ ਟਰੈਕਟਰ ਹੈ, ਜਿਵੇਂ ਰੈਮ ਲੱਗੀ ਵੀ ਹੈ, ਡਬਲ ਡਿਸਟ੍ਰੀਬਿਊਟਰ ਹੈ, ਕਨੋਪੀ ਲੱਗੀ ਵੀ ਹੈ।
ਠੀਕ ਹੈ ਜੀ।
ਹਾਂਜੀ, ਤੇ ਪੀ ਵੀ ਤੀਹ ਦਾ ਮੁਕਤਸਰ ਦਾ ਨੰਬਰ ਹੈ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜਿਹੜੇ ਮੰਨ ਲਓ ਐਮ ਆਰ ਐਫ ਦੇ ਟਾਇਰ ਆ ਜੀ। ਇੰਜਨ ਗੇਅਰ ਦਾ ਓਕੇ ਹੈ ਟਰੈਕਟਰ।
ਟਾਇਰ ਤਾਂ ਬਾਈ ਦੇਖੀ ਤਾਂ ਜਮਾਂ ਨਵੇਂ ਵਰਗੇ ਹੀ ਹੈ, ਨਵੇਂ ਹੀ ਹੈ।
ਤੇ ਇਹਦੇ ਵਿੱਚ ਆਪਾਂ ਜਿਹੜੇ ਮਗਰਾਟ ਇਹਦੇ ਜਿਹੜੇ ਆਪਾਂ ਸਾਈਡਾਂ ਸੂਡਾਂ ਜਿਹੜੀਆਂ ਨਾ ਉੱਪਰੋਂ ਪੇਂਟ ਇਹ ਟੱਚਿੰਗ ਹੋਈ ਵੀ ਹੈ, ਬਾਕੀ ਉਵੇਂ ਹੀ ਹੈ।
ਠੀਕ ਹੈ ਜੀ। ਬਾਕੀ ਤਾਂ ਮਿੱਤਰੋ ਦੇਖੋ, ਜਿੱਥੇ ਮਾੜਾ ਮੋਟ ਕੋਈ ਰੰਗ ਦਾਗੀ ਹੈ ਉਹ ਉਵੇਂ ਹੀ ਹੈ।
ਹਾਂਜੀ,
ਜੋ ਚੀਜ਼ ਹੈ ਪੇਂਟ ਹੈ ਉਹ ਤੁਹਾਨੂੰ ਦੱਸਦੀ ਹੈ ਬਾਈ ਨੇ ਵੀ ਮਾੜਾ ਮੋਟਾ ਮਗਰਾੜ ਸੈੱਟ ਕਰਾਏ ਵੇ ਆ। ਬਾਕੀ ਟਰੈਕਟਰ ਓਰੀਜਨਲ ਆ ਜੀ, ਮੁਕਤਸਰ ਦਾ ਹੀ ਨੰਬਰ ਹੈ ਇਹ। ਤੇ ਇਹਦਾ ਬਾਈ ਆਪਾਂ ਕੀ ਫਿਰ ਰੇਟ ਕਰ ਰਹੇ ਹਾਂ?
ਇਹਦਾ ਪ੍ਰਾਈਜ਼ ਨਾ ਜਿਵੇਂ ਲਾ ਲਓ ਪਹਿਲਾਂ ਤਾਂ ਆਪਾਂ ਪੰਜ ਪੰਤਾਲੀ ਮੰਗਦੇ ਸੀ ਤੇ ਇਹਨੂੰ ਵੇਚਣ ਦਾ ਜਿਹੜਾ ਇਰਾਦਾ ਸੀ ਆਪਣਾ ਪੰਜ ਪੱਚੀ।
ਠੀਕ ਹੈ।
ਅੱਜ ਜਿਵੇਂ ਆਪਾਂ ਤੁਸੀਂ ਆਏ ਹੋ ਪੰਜ ਪੱਚੀ ਇਹਦਾ ਰੇਟ ਰੱਖ ਕੇ ਆਪਾਂ ਉਹਦੇ ਚੋਂ ਵੀ ਮਾਨ ਕਰ ਦਿਆਂਗੇ ਜੀ, ਵੀ ਪੂਰੇ ਪੰਜ ਦਾ ਟਰੈਕਟਰ ਛੱਡ ਦਿਆਂਗੇ ਆਪਾਂ ਵੀ।
ਠੀਕ ਹੈ। ਠੀਕ ਹੈ। ਲੈ ਮਿੱਤਰੋ, ਜੇ ਤੁਸੀਂ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਡਾ ਸਪੈਸ਼ਲ ਮਾਨਤਾਨ ਕੀਤਾ ਜਾਣਾ ਬਾਈ ਹੋਰਾਂ ਵੱਲੋਂ।
ਹਾਂਜੀ
ਤੇ ਉਸ ਤੋਂ ਬਾਅਦ ਆ ਜਾਓ ਫਿਰ ਬਈ ਜੌਂਡੀਅਰ ਆ ਗਿਆ ਜੀ।
ਹਾਂਜੀ ਇਹ ਜੌਂਡੀਅਰ ਜਿਹੜਾ ਪੰਜਾਹ ਪੰਤਾਲੀ ਹੈ ਜੀ, ਪੰਤਾਲੀ ਐਚ ਪੀ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਮੰਨ ਕੇ ਚਲੋ ਅਠਾਰਾਂ ਮਾਡਲ ਹੈ ਜੀ। ਅਠਾਰਾਂ ਮੰਨ ਕੇ ਚਲੋ ਇਹਦੀ ਮੈਨੂਫੈਕਚਰ ਅਠਾਰਾਂ ਹੈ, ਨਿਕਲਿਆ ਉੱਨੀ ਚ ਹੈ, ਪਰ ਅਗਲਾ ਨਾ ਉਹ ਮੈਨੂਫੈਕਚਰ ਨੂੰ ਵੇਖ ਕੇ ਗਾਹਕ ਕੀ ਕਹਿੰਦਾ ਯਾਰ ਇਹ ਤਾਂ ਅਠਾਰਾਂ ਹੀ ਹੈ, ਤੇ ਆਪਾਂ ਅਗਲੇ ਨੂੰ ਅਠਾਰਾਂ ਕਹਿ ਕੇ ਹੀ ਦੱਸਦੇ ਹਾਂ।
ਠੀਕ ਹੈ ਜੀ। ਠੀਕ ਹੈ। ਸਹੀ ਹੈ।
ਚਲੋ ਹਾਂ,
ਚਲੋ ਆਪਾਂ ਦੋਵੇਂ ਗੱਲਾਂ ਹੀ ਦੱਸ ਰਹੇ ਹਾਂ ਜੀ। ਹਾਂ, ਨਹੀਂ ਤਾਂ ਬੰਦਾ ਦੱਸਦਾ ਨਹੀਂ ਇੱਕ ਚੀਜ਼। ਤਾਂ ਇਹ ਅਠਾਰਾਂ ਵੀ ਜਿਹੜਾ ਤੁਸੀਂ ਵੇਖੋ ਵੀ ਨਵਾਂ ਨਕੋਰ ਟਰੈਕਟਰ ਹੀ ਕਹਿ ਸਕਦੇ, ਇੰਨਾ ਸਾਫ਼ ਟਰੈਕਟਰ ਪਿਆ ਤੇ ਘੱਟ ਚੱਲਿਆਂ ਦੇ ਵਿੱਚ ਟਰੈਕਟਰ ਇਹ ਆਉਂਦਾ। ਤੇ ਇਹਦੀ ਕੀ ਡਿਮਾਂਡ ਕਰ ਰਹੇ ਆ ਜੀ?
ਇਹਦੀ ਡਿਮਾਂਡ ਆਪਾਂ ਮੰਨ ਲਓ ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਆਪਾਂ ਰੱਖੀ ਹੈ, ਤੇ ਇਹਨੂੰ ਆਪਾਂ ਚਾਰ ਪੈਂਤੀ 'ਚ ਦੇ ਦਿਆਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਵੇਂ ਕੋਈ ਆ ਕੇ ਆਪਣੇ ਨਾਲ ਇਹ 'ਚ ਹੋਰ ਵੀ ਮਾਨਤਾਨ ਕਰ ਦਿਆਂਗੇ ਜਦੋਂ ਡੀਲ ਕਰੂਗਾ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਆ ਗਿਆ ਜੀ ਪੈਂਹਠ ਸੌ ਨਿਊ ਹੋਲੈਂਡ ਦਾ ਜੀ।
ਇਹ ਵੀ ਬੜਾ ਸਾਫ਼ ਟਰੈਕਟਰ ਪਿਆ ਮਿੱਤਰੋ, ਤੁਸੀਂ ਦੇਖੋ ਵੀ ਕਿਤੇ ਮਗਰਾੜ ਵਗੈਰਾ ਨਹੀਂ ਗਲੇ, ਕੁਛ ਕਿਤੇ ਪ੍ਰੋਬਲਮ ਨਹੀਂ ਹੈਗੀ ਇਹਦੇ 'ਚ। ਇਹ ਇਹਦਾ ਕੀ ਮਾਡਲ ਹੈ ਬਾਈ ਜੀ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਟੌਪ ਮਾਡਲ ਟਰੈਕਟਰ ਹੈ ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਟਾਇਰ ਬੀ ਕੇ ਟੀ ਦੇ ਨਵੇਂ ਹੈ, ਪੰਜਾਬ ਨੰਬਰ ਹੈ ਜੀ ਇਹਦਾ।
ਠੀਕ ਹੈ। ਠੀਕ ਹੈ ਜੀ।
ਤੇ ਇਹਦੀ ਡਿਮਾਂਡ ਜਿਹੜੀ ਆਪਾਂ ਮੰਨ ਲਓ ਅੱਜ ਜਿਵੇਂ ਤੁਹਾਡੇ ਆਇਆ ਕਰਕੇ ਇਹਦੀ ਡਿਮਾਂਡ ਵੀ ਆਪਾਂ ਘਟਾਈ ਹੈ। ਪਹਿਲਾਂ ਪੰਜ ਪੰਤਾਲੀ ਮੰਗਦੇ ਸੀ, ਅੱਜ ਇਹਦਾ ਪੰਜ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਹੈ।
ਲੈ ਮਿੱਤਰੋ, ਠੀਕ ਹੈ।
ਉਹ 'ਚ ਵੀ ਆਪਾਂ ਮਾਨਤਾਨ ਕਰ ਦਿਆਂਗੇ ਮੌਕੇ 'ਤੇ।
ਤਾਂ ਮਿੱਤਰੋ ਜਿਹੜੇ ਰੇਟ ਆ ਬਾਈ ਹੋਰਾਂ ਨੇ ਪਹਿਲਾਂ ਵੀ ਜਾਇਜ਼ ਰੱਖੇ ਕਹਿੰਦੇ, ਤੇ ਹੋਰ ਵੀ ਮਾਣ ਤਾਣ ਕਰਾਂਗੇ ਆਪਣੇ ਵੀਡੀਓ ਦੇਖ ਕੇ ਜਿਹੜੇ ਭਰਾ ਆਉਣਗੇ। ਤੇ ਮਲੋਟ ਆਪਣਾ ਖੜੇ ਆ ਆਪਾਂ ਜੀ, ਜੇ ਕਿਸੇ ਨੇ ਟਰੈਕਟਰ ਵੇਖਣੇ ਹੋਣ ਇੱਥੇ ਆ ਕੇ ਦੇਖ ਵੀ ਸਕਦਾ ਜੀ।
ਮੰਨ ਲਓ ਜਿਵੇਂ ਆਪਾਂ ਇਹਨਾਂ ਦਿਨਾਂ 'ਚ ਹੁਣ ਮੱਕੀ ਦਾ ਸੀਜ਼ਨ ਹਰੇਕ ਬੰਦੇ ਨੇ ਲਾਇਆ, ਵੀ ਜਿਵੇਂ ਪੈਂਹਠ ਐਚ ਪੀ ਟਰੈਕਟਰ ਹੀ ਜ਼ਿਆਦਾ ਉਹਦੇ 'ਚ ਕਹਿੰਦੇ ਆ ਵੀ ਚਲੋ ਜਿਵੇਂ ਹੁਣ ਆਪਾਂ ਬਾਰਿਸ਼ ਆ ਜੇ ਤੇ ਚਲੋ ਅਗਲਾ ਫੋਰ ਵੀਲ ਚਲਾਉ, ਫੋਰ ਵੀਲ ਹੀ ਚੱਲਦਾ, ਤੇ ਜੇ ਘੱਟੋ ਘੱਟ ਸੱਠ ਪੈਂਹਠ ਐਚ ਪੀ ਹੋਵੇ ਤੇ ਫਿਰ ਮੱਕੀ ਵਾਲੀ ਜਿਹੜੀ ਸਿੰਗਰ ਉਹ ਮਸ਼ੀਨ ਹੈ ਬਹੁਤ ਵਧੀਆ ਚੱਲਦੀ ਹੈ।
ਬਿਲਕੁਲ ਜੀ। ਹਾਂਜੀ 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 ਹਾਂ, ਬਹੁਤ ਸੋਹਣਾ ਚੱਲਦੀ ਹੈ ਜੀ।
ਹਾਂਜੀ
ਤੇ ਇੱਕ ਇਹ ਬਈ ਮਿਲ ਵੀ ਜਾਇਜ਼ ਰੇਟ ਦੇ ਵਿੱਚ ਜਾਂਦਾ ਇਹ ਟਰੈਕਟਰ, ਤੇ ਬੜਾ ਕਾਮਯਾਬ ਟਰੈਕਟਰ ਹੈ ਇਹ ਜੀ।
ਬਿਲਕੁਲ ਜੀ। ਬਾਕੀ ਵੇਖੋ ਜੀ, ਪੈਂਹਠ ਐਚ ਪੀ ਦੇ ਟਰੈਕਟਰ ਕੋਈ ਵੀ ਮੰਨ ਲਓ, ਪਹਿਲੀ ਗੱਲ ਤਾਂ ਤੁਹਾਨੂੰ ਇਹ ਆਪਣੇ New Holland ਦਾ ਪਹਿਲਾਂ ਤੋਂ ਆ ਰਿਹਾ ਪੈਂਹਠ ਐਚ ਪੀ ਦਾ ਵੀ ਦੀ ਚਲੋ ਕਸਟਮਰ ਜਿਵੇਂ ਲਾ ਲਓ ਵੀ ਆਪਣੇ ਛੱਤੀ ਤੀਹ ਨੂੰ ਪਸੰਦ ਜ਼ਿਆਦਾ ਕਰਦੇ ਆ, ਪਚਵੰਜਾ ਸੌ ਇਹ ਹੋ ਗਿਆ, ਥੋੜ੍ਹੇ ਸੇਲ ਘੱਟ ਹੋਏ, ਨਹੀਂ ਤਾਂ ਅੱਜ ਅੱਜ ਭਾਲਦੇ ਆ ਲੋਕ, ਅੱਜ ਜ਼ਰੂਰਤ ਬਣ ਗਈ ਵੱਡੀ ਐਚ ਪੀ ਦੀ, ਸੱਠ ਪੈਂਹਠ ਐਚ ਪੀ ਦੀ।
ਹਾਂਜੀ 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 ਹਾਂ ਹਾਂਜੀ। ਅੱਜ ਭਾਲਦੇ। ਬਿਲਕੁਲ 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 ਜੀ।
ਹਾਂਜੀ
ਤੇ ਉਸ ਤੋਂ ਬਾਅਦ ਬਈ ਨਿੱਕਾ ਟਰੈਕਟਰ ਆ ਗਿਆ ਜੀ। ਇਹ ਵੀ ਕਿਸੇ ਛੋਟੇ ਕਿਸਾਨ ਨੇ ਜਾਂ ਵੱਡੇ ਨੇ ਜ਼ਿਮੀਂਦਾਰ ਨੇ ਨਾਲ ਰੱਖਣਾ ਹੋਵੇ ਤਾਂ ਦੋ ਸੌ ਪੈਂਹਠ ਡੀ ਆਈ ਹੈ, ਜਿਹੜਾ ਤੇਲ ਨੂੰ ਸੁੰਘਦਾ ਹੀ ਹੈ ਮਿੱਤਰੋ ਇਹ ਇਹ ਉਹ ਮਾਡਲ ਹੈ।
ਹਾਂਜੀ। ਇਹ ਇਹਦਾ ਇਹਦੇ ਵਿੱਚ ਸਿਰਫ ਨਾ ਕਮੀ ਟਾਇਰਾਂ ਦੀ ਹੈ, ਬਾਕੀ ਇੰਜਨ ਗੇਅਰ ਦਾ ਜਾ ਕੇ ਕੁਛ ਨਹੀਂ ਕਰਾਉਣ ਦੀ ਲੋੜ।
ਠੀਕ ਹੈ ਜੀ। ਠੀਕ ਹੈ।
ਬਾਨਵੇਂ ਮਾਡਲ ਟਰੈਕਟਰ ਹੈ ਜੀ, ਇਹਦਾ ਐਚ ਆਰ ਨੰਬਰ ਹੈ।
ਠੀਕ ਹੈ ਜੀ।
ਇਹਦੀ ਡਿਮਾਂਡ ਜਿਹੜੀ ਆਪਣੀ ਇੱਕ ਲੱਖ ਪੈਂਤੀ ਹਜ਼ਾਰ ਦੀ ਹੈ।
ਠੀਕ ਹੈ ਜੀ।
ਮੰਨ ਲਓ ਜਿਵੇਂ ਆਪਾਂ ਅੱਜ ਵੀਡੀਓ 'ਚ ਦੱਸ ਦਈਏ ਵੀ ਇੱਕ ਪੰਦਰਾਂ ਦਾ ਦੇਣਾ ਜੀ, ਤੇ ਉਹਦੇ ਵਿੱਚ ਵੀ ਮਾਨਤਾਨ ਕਰ ਲਾਂਗੇ ਜਦੋਂ ਆਪਣੇ ਨਾਲ ਕੋਈ ਆ ਕੇ ਗੱਲ ਕਰਦਾ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ ਪਹੁੰਚੋ ਤੁਸੀਂ ਮਲੋਟ ਜੀ, New Holland ਏਜੰਸੀ ਦੇ ਵਿੱਚ, ਇੱਥੇ ਤੁਹਾਨੂੰ ਸਾਰੇ ਟਰੈਕਟਰ ਦੇਖਣ ਨੂੰ ਮਿਲਣਗੇ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਅਰਜਨ। ਇਹ ਤਾਂ ਬਿਲਕੁਲ ਨਵਾਂ ਨਕੋਰ ਹੀ ਲੱਗਦਾ ਵੀ ਐਂ ਲੱਗਦਾ ਜਿਵੇਂ ਏਜੰਸੀ 'ਚ ਕਢਾ ਕੇ ਠੱਲਿਆ ਹੋਵੇ, ਨਵੇਂ ਟਾਇਰ ਪਏ ਆ। ਇਹ ਵੀ ਕਿੰਨਾ ਮਾਡਲ ਹੈ ਜੀ?
ਇਹ ਵੀ ਉਹੀ ਜਿਹੜੀ ਆਪਾਂ ਗੱਲ ਕਰਦੇ ਸੀ ਨਾ ਮੈਨੂਫੈਕਚਰ ਵਾਲੀ, ਮੈਨੂਫੈਕਚਰ ਜਿਵੇਂ ਲਾ ਲਓ ਇਹਦੀ ਦੋ ਹਜ਼ਾਰ ਇੱਕੀ ਦੀ ਹੈ, ਤੇ ਇਹ ਟਰੈਕਟਰ ਮੰਨ ਲਓ ਬਾਈ ਦੇ ਅੱਠਵੇਂ ਮਹੀਨੇ 'ਚ ਸੇਲ ਹੋਇਆ ਹੋਇਆ ਵੀ ਕੰਪਨੀ ਕੋਲ ਜਿਵੇਂ ਸਟਾਕ ਰਹਿੰਦਾ ਹੈ ਨਾ, ਚੌਥੇ ਪੰਜਵੇਂ ਮਹੀਨੇ ਤੱਕ ਆਮ ਕੰਪਨੀਆਂ ਦੇ ਟਰੈਕਟਰ ਆਉਂਦੇ ਹੀ ਰਹਿੰਦੇ ਆ ਪਿਛਲੇ ਮਾਰਕੇ ਵਾਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਚੱਲ ਜਾਂਦੇ। ਹਾਂਜੀ।
ਵੀ ਹੁਣ ਆਪਾਂ ਦੋਵੇਂ ਚੀਜ਼ਾਂ ਦੱਸਤੀਆਂ, ਮੈਨੂਫੈਕਚਰ ਇੱਕੀ ਹੈ, ਟਰੈਕਟਰ ਬਾਈ ਦਾ, ਤੇ ਅਰਜਨ ਨੋਵੋ ਮੰਨ ਕੇ ਚਲੋ ਵੀ ਸਾਢੇ ਪੰਜ ਸੌ ਘੰਟਾ ਚੱਲਿਆ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਕਿਤੇ ਚਾਬੀ ਨਹੀਂ ਲੱਗੀ ਇਹਦੇ।
ਠੀਕ ਹੈ ਜੀ। ਬਿਲਕੁਲ ਮਿੱਤਰੋ, ਜਮਾਂ ਨਵਾਂ ਟਰੈਕਟਰ ਕਹਿ ਸਕਦੇ ਹਾਂ ਆਪਾਂ। ਕਿਤੇ ਤੁਸੀਂ ਦੇਖੋ ਵੀ ਘਸਿਆ ਨਹੀਂ ਹਜੇ ਤੱਕ ਆ, ਸਾਰੀਆਂ ਚੀਜ਼ਾਂ ਉਵੇਂ ਹੀ ਪਈਆਂ। ਕੋਈ ਕਲੱਚ ਪੈਡਲ ਤੋਂ ਆਈਡੀਆ ਤੁਸੀਂ ਲਾ ਸਕਦੇ ਹੋ, ਜਿਹੜੇ ਬੰਦੇ ਪਾਰਖੂ ਆ ਉਹ ਤਾਂ ਪਰਖ ਲੈਣਗੇ ਟਰੈਕਟਰ ਨੂੰ ਵੀਡੀਓ ਦੇ ਵਿੱਚ ਹੀ। ਤਾਂ ਬਹੁਤ ਘੱਟ ਚੱਲਿਆ ਟਰੈਕਟਰ ਹੈ ਅਰਜਨ ਨੋਵੋ, ਤੇ ਪੂਰੇ ਸ਼ੌਂਕ ਨਾਲ ਕਿਸੇ ਵੀਰ ਨੇ ਰੱਖਿਆ ਹੋਣਾ। ਤੁਸੀਂ ਦੇਖੋ ਸਾਰੇ ਪ੍ਰੋਪਰ ਕਵਰ ਲਗਾਏ ਹੋਏ ਆ।
ਅੱਜ ਦੇ ਹਿਸਾਬ ਨਾਲ ਜੇ ਮੈਂ ਤੁਹਾਨੂੰ ਦੱਸਾਂ ਵੀ ਇਹਦੀ ਡਿਮਾਂਡ ਵੀ ਜਿਹੜੀ ਆਪਾਂ ਘਟਾਤੀ, ਜਿਵੇਂ ਸਵਾ ਸੱਤ, ਉਹਦੇ ਚੋਂ ਵੀ ਲੈਸ ਕਰਕੇ ਆਪਾਂ ਛੇ ਪਚਾਨਵੇਂ ਦਾ ਟਰੈਕਟਰ ਦੇ ਦਿਆਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੁਹਾਡੀ ਵੀਡੀਓ ਕਾਰਨ ਨਹੀਂ ਤਾਂ ਜੇ ਮੈਨੂੰ ਫੋਨ ਆਉਂਦਾ ਨਾ, ਮੈਂ ਸੱਤ ਲੱਖ ਪੰਜ ਦਸ ਹਜ਼ਾਰ ਤੋਂ ਘੱਟ ਅਗਲੇ ਨੂੰ ਨਹੀਂ ਕਹਿੰਦਾ ਵੀ ਦੇਣਾ ਨਹੀਂਗਾ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਤਾਂ ਬਾਈ ਹੋਰੀ ਸਪੈਸ਼ਲ ਮਾਨਤਾਨ ਕਰ ਰਹੇ ਆ ਆਪਣੇ ਚੈਨਲ ਤੇ ਆਇਆਂ ਦਾ, ਤੇ ਤੁਸੀਂ ਆ ਕੇ ਇੱਥੇ ਬਾਈ ਹੋਰਾਂ ਤੋਂ ਹੋਰ ਮਾਨਤਾਨ ਕਰਾ ਸਕਦੇ ਹੋ ਜੀ। ਤੇ ਟਰੈਕਟਰਾਂ ਦੀ ਤਕਰੀਬਨ ਬਾਈ ਹੋਰੀ ਦੱਸ ਕੇ ਗਾਰੰਟੀ ਤੁਹਾਨੂੰ ਦੇਣਗੇ, ਜਿਹੜੀ ਚੀਜ਼ ਹੈ ਉਹੀ ਦੇਣਗੇ। ਤੇ ਉਸ ਤੋਂ ਬਾਅਦ ਬਾਈ ਪਚਵੰਜਾ ਸੌ ਜੀ।
ਪਚਵੰਜਾ ਸੌ ਆਪਣੇ ਕੋਲ ਬਾਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਇਹ ਫਸਟ ਪਾਰਟੀ ਦਾ ਟਰੈਕਟਰ ਹੈ, ਜਿਵੇਂ ਆਪਾਂ ਹੀ ਨਵਾਂ ਦਿੱਤਾ ਸੀ ਉਦੋਂ। ਤੇ ਇਹਦਾ ਮੰਨ ਕੇ ਚੱਲੋ ਵੀ ਕਿਤੇ ਵੀ ਕੋਈ ਕਲਮ ਨਹੀਂ ਲੱਗੀ ਜੀ।
ਠੀਕ ਹੈ ਜੀ।
ਟਾਇਰ ਇਹਦੇ ਨਾਲ ਦੇ ਆ, ਵੀ ਜਿਵੇਂ ਜਿਵੇਂ ਆਪਾਂ ਏਜੰਸੀ ਚੋਂ ਦਿੱਤਾ ਸੀਗਾ ਉਦਾਂ ਹੀ ਜ਼ਿਮੀਂਦਾਰ ਨੇ ਚਲਾਇਆ, ਤੇ ਆਪਾਂ ਵੀ ਇਹਦਾ ਇੱਥੇ ਲਿਆ ਕੇ ਕੱਖ ਨਹੀਂ ਕੀਤਾ, ਜਿਹੜਾ ਰੰਗ ਰੂਪ ਹੈ ਨਾਲ ਦਾ ਹੀ ਹੈ।
ਅੱਛਾ। ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ, ਟੌਪ ਮਾਡਲ 'ਚ ਹੈ, ਥ੍ਰੀ ਸਪੀਡ ਡਬਲ ਡਿਸਟ੍ਰੀਬਿਊਟਰ,
ਇਹ ਬਈ ਜਿਵੇਂ ਹੁਣ ਇਹਦਾ ਪੇਂਟ ਆ ਸਾਰਾ ਐ ਸ਼ਾਈਨ ਕਰੀ ਜਾਂਦਾ, ਇਹ ਸਾਰਾ ਓਰੀਜਨਲ ਆ ਜੀ ਇਹ?
ਨਾਲ ਦਾ ਹੀ ਨਾਲ ਦਾ ਬਿਲਕੁਲ।
ਅੱਛਾ, ਕਿੰਨਾ ਮਾਡਲ ਦੱਸਿਆ ਸੀ ਤੁਸੀਂ?
ਇਹ ਦੋ ਹਜ਼ਾਰ ਬਾਰਾਂ, ਹਾਂ ਬਾਰਾਂ 'ਚ ਆਪਾਂ ਹੀ ਨਵਾਂ ਦਿੱਤਾ ਸੀਗਾ ਜੀ।
ਅੱਛਾ, ਦੋ ਹਜ਼ਾਰ ਬਾਰਾਂ ਮਾਡਲ। ਲੈ ਮਿੱਤਰੋ, ਨਾਲ ਦੇ ਟਾਇਰ ਆ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਸਾਰਾ ਟਰੈਕਟਰ ਓਰੀਜਨਲ ਆ। ਆ ਤੁਸੀਂ ਦੇਖੋ, ਮਿੱਟੀ ਤੋਂ ਪਈ ਤੋਂ ਵੀ ਚਮਕ ਦੇ ਰਿਹਾ ਨਾ ਜਿਹੜਾ, ਇਹ ਓਰੀਜਨਲ ਰੰਗ ਦੇ ਰਿਹਾ ਚਮਕੇ ਨਹੀਂ, ਸਾਰਾ ਸੁੱਕਾ ਸੁੱਕਾ ਟਰੈਕਟਰ ਪਿਆ।
ਇਹਦਾ ਦੋ ਕੁ ਦਿਨ ਬਾਰਿਸ਼ ਜੀ ਹੁੰਦੀ ਰਹੀ ਤੇ ਥਾਂ ਆਪਣਾ ਕੱਚਾ ਹੈ, ਤੇ ਜਿਵੇਂ ਆਪਣਾ ਲੱਗ ਗਿਆ ਆਪਣਾ ਪ੍ਰੋਗਰਾਮ ਬਣ ਗਿਆ ਵੀ ਆਪਾਂ ਵੀਡੀਓ ਕਰਨੀ, ਜੇ ਧੋ ਧੂ ਕੇ ਲਾਏ ਹੁੰਦੇ ਨਾ ਜੀ, ਬਾਕੀ ਉਵੇਂ ਵਪਾਰੀਆਂ ਵਾਂਗੂ ਪਾਲਸ਼ਾ ਪੂਲਸ਼ਾਂ ਵਾਲਾ ਤਾਂ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਠੀਕ ਹੈ। ਹਾਂਜੀ ਹਾਂ, ਬਿਲਕੁਲ, ਇੰਨਾ ਸਮੇਂ ਨਹੀਂ ਹੁੰਦਾ,
ਹਾਂ, ਜ਼ਿਮੀਂਦਾਰ ਤੋਂ ਟਰੈਕਟਰ ਲਿਆਉਣੇ ਆ, ਸਾਨੂੰ ਤਾਂ ਨਵਾਂ ਵੇਚਣਾ ਹੁੰਦਾ ਤੇ ਨਵੇਂ ਦੇ ਵਿੱਚ ਜਿਵੇਂ ਲਾ ਲਓ ਕੱਟਿਆ ਹੁੰਦਾ, ਤੇ ਆਪਾਂ ਨੇ ਵੀ ਉਵੇਂ ਹੀ ਅਗਲਾ ਲੈ ਜੇ, ਕੱਲ ਨੂੰ ਕੋਈ ਲਾਂਭਾ ਨਾ ਦੇਵੇ ਯਾਰ ਤੁਸੀਂ ਐਂ ਕਰਕੇ ਦਿੱਤਾ ਨਾ।
ਕੱਟਿਆ ਜਾਂਦਾ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹਦਾ ਜੇ ਆਪਾਂ ਹੁਣ ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਆਪਣੀ ਇਹ ਤੋਂ ਪਹਿਲਾਂ ਇਹਦੀ ਮੰਨ ਲਓ ਦੇਣ ਲੈਣ ਵਾਲੀ ਗੱਲ ਸੀਗੀ।
ਠੀਕ ਹੈ ਜੀ।
ਆਪਾਂ ਜਿਵੇਂ ਵੀਡੀਓ ਕਰ ਰਹੇ ਹਾਂ ਤੇ ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਆਪਾਂ।
ਲੈ ਮਿੱਤਰੋ, ਕਿਆ ਬਾਤ ਆ, ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਦਿੱਤਾ ਹੈ ਨਾ। ਫਸਟ ਓਨਰ ਹੈ ਜੀ, ਪੰਜਾਬ ਨੰਬਰ, ਤੇ ਕਿਸੇ ਪਾਸੇ ਕੋਈ ਟਰੈਕਟਰ 'ਚ ਕਮੀ ਨਹੀਂ। ਇੰਜਣ ਤੇ ਤੁਸੀਂ ਦੇਖੋ, ਜਿਵੇਂ ਮਿੱਟੀ ਪਈ ਆ ਉਵੇਂ ਹੀ ਪਿਆ, ਕੋਈ ਹਜੇ ਬਾਈ ਹੋਰਾਂ ਨੇ ਆਪਣੇ ਆਉਣ ਤੋਂ ਤਿਆਰ ਨਹੀਂ ਕਰਿਆ। ਓਰੀਜਨਲ ਟਰੈਕਟਰ ਹੈ ਇਹ ਸਾਰਾ, ਤੇ ਸਾਰਾ ਟਰੈਕਟਰ ਸੁੱਕਾ। ਬਾਕੀ ਸਕਰੀਨ ਤੇ ਨੰਬਰ ਆ ਰਹੇ ਆ, ਤੁਸੀਂ ਕੋਈ ਵੀ ਬਾਈ ਹੋਰਾਂ ਨਾਲ ਗੱਲਬਾਤ ਕਰਨੀ ਹੋਵੇ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਫੇਰ ਪਚਵੰਜਾ ਸੌ ਆ ਗਿਆ ਜੀ।
ਇਹ ਪਚਵੰਜਾ ਸੌ ਆ ਗਿਆ ਜੀ, ਦੋ ਹਜ਼ਾਰ ਦਸ ਮਾਡਲ।
ਠੀਕ ਹੈ ਜੀ।
ਹਾਂਜੀ, ਇਹ ਵੀ ਟੌਪ ਮਾਡਲ 'ਚ ਥ੍ਰੀ ਸਪੀਡ ਹੈ,
ਡਿਸਟ੍ਰੀਬਿਊਟਰ ਵਗੈਰਾ ਓਰੀਜਨਲ ਨਾਲ ਲੱਗੇ ਹੋਏ ਆ।
ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ। ਤੇ ਇਹਦੇ ਵਿੱਚ ਮੰਨ ਕੇ ਚਲੋ ਜਿਵੇਂ ਲਾ ਲਓ ਵੀ ਮਗਰਾੜਾਂ ਦਾ ਹੋ ਸਕਦਾ ਵੀ ਆਪਾਂ ਇਹਦਾ ਕੱਖ ਨਹੀਂ ਕਰਾਇਆ। ਮੈਂ ਕਸਟਮਰ ਨੂੰ ਪੁੱਛਿਆ ਸੀ ਵੀ ਅਸੀਂ ਥੋੜ੍ਹਾ ਜਿਹਾ ਨਾ ਦੱਸ ਕੇ ਦੇਣਾ ਹੁੰਦਾ ਅਗਲੇ ਨੂੰ, ਉਹ ਕਹਿੰਦੇ ਸੀ ਵੀ ਮਗਰਾੜ ਅਸੀਂ ਜਿਹੜੇ ਪੇਂਟ ਪੂੰਟ ਕਰਾਇਆ, ਚੈਸੀ ਹੋ ਗਈ, ਸ਼ੋ ਹੋ ਗਈ, ਇਹ ਰੀਜਨਲ ਹੈ।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ, ਤਾਂ ਇਹਦਾ ਰੇਟ ਆਪਾਂ ਜੇ ਗੱਲ ਕਰੀਏ ਤਾਂ ਡਿਮਾਂਡ ਆਪਣੀ ਜਿਹੜੀ ਕੋਈ ਦੇਣ ਲੈਣ ਵਾਲੀ ਚਾਰ ਲੱਖ ਪਚਵੰਜਾ ਹਜ਼ਾਰ ਸੀਗੀ, ਤੇ ਆਪਾਂ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ। ਠੀਕ ਹੈ ਮਿੱਤਰੋ, ਚਾਰ ਲੱਖ ਪੈਂਤੀ ਹਜ਼ਾਰ ਦੇ ਵਿੱਚ ਤੁਸੀਂ ਪਚਵੰਜਾ ਸੌ ਲੈ ਜਾਓ ਜੀ, ਦਸ ਮਾਡਲ।
ਹਾਂਜੀ,
ਦਸ ਮਾਡਲ ਹੀ ਨਾ ਬਈ ਇਹ?
ਦਸ ਮਾਡਲ ਜੀ, ਪੰਜਾਬ ਨੰਬਰ ਹੈ, ਟੌਪ ਮਾਡਲ ਟਰੈਕਟਰ ਹੈ ਜੀ।
ਹਾਂਜੀ।
ਇਹਦੇ ਨਾਲ ਜੀ ਇਹਦੇ ਨਾਲ ਕੱਪੜੇ ਵਾਲੀ ਛਤਰੀ ਜਿਵੇਂ ਆਪਾਂ ਦੇਵਾਂਗੇ, ਉਹ ਥੋੜਾ ਕੱਪੜਾ ਖਰਾਬ ਸੀਗਾ ਤੇ ਉਹ ਆਪਾਂ ਲਾਉਣ ਵਾਸਤੇ ਦਿੱਤਾ ਵਿਆ।
ਤੇ ਮੇ ਹਾਂਜੀ, ਠੀਕ ਹੈ, ਲਵਾ ਕੇ ਦੇਣਾ। ਠੀਕ ਹੈ ਬਈ।
ਹਾਂ,
ਹੋਰ ਚੀਜ਼ਾਂ ਡੰਡਾ ਡੁੰਡਾ ਵਗੈਰਾ ਦਿਆ ਕਰੋਗੇ ਨਾਲ?
ਠੀਕ ਹੈ। ਟਾਪਲਿੰਗ ਫੱਟੀ ਜਿਹੜੀ ਉਹ ਆਪਾਂ ਨਾਲ ਦੇਵਾਂਗੇ।
ਠੀਕ ਹੈ, ਜਿਹੜੀ ਮੇਨ ਚੀਜ਼ ਹੁੰਦੀ ਹੈ।
ਤੇ ਜਿਹੜੇ ਮੰਨ ਲਓ ਜਿਵੇਂ ਕੋਈ ਛਤਰੀ ਕਨੋਪੀ ਉਹਦਾ ਲੱਗੀ ਵੀ ਹੈ, ਜਿਨ੍ਹਾਂ ਨੂੰ ਕੱਪੜੇ ਵਾਲੀ ਲੱਗੀ ਹੈ, ਜਿਹਨੂੰ ਕੱਪੜੇ ਵਾਲੀ ਨਹੀਂ ਵੀ ਲੱਗੀ, ਬਿਨਾਂ ਛਤਰੀ ਤੋਂ ਖੜੇ ਆ, ਉਹਨੂੰ ਆਪਾਂ ਕੱਪੜੇ ਵਾਲੀ ਛਤਰੀ ਲਾ ਕੇ ਦੇਵਾਂਗੇ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ। ਲੈ ਵਿੱਚ ਮਿੱਤਰੋ ਐਡ ਕਰਨਗੇ ਬਾਈ ਹੋਰੀ ਕੱਪੜੇ ਵਾਲੀ ਛਤਰੀ ਵੀ। ਤੇ ਇਹਦੇ ਤਾਂ ਜਿਵੇਂ ਹੁਣ ਦੇਖੋ ਪੁਰਾਣੇ ਕੱਪੜੇ ਵਾਲੀ ਬਾਈ ਹੋਰੀ ਨਵਾਂ ਕੱਪੜਾ ਲਾ ਕੇ ਦੇ ਰਹੇ ਆ। ਤਾਂ ਉਸ ਤੋਂ ਬਾਅਦ ਬਾਈ ਜੀ ਇਹ ਆ ਗਿਆ ਛੱਤੀ ਸੌ ਦੋ।
ਇਹ ਆਪਣਾ ਛੱਤੀ ਸੌ ਦੋ ਆ ਗਿਆ ਜੀ।
ਠੀਕ ਹੈ ਜੀ,
ਇਹ ਵੀ ਮੈਨੂਫੈਕਚਰ ਸੋਲਾਂ ਹੈ, ਟਰੈਕਟਰ ਸਤਾਰਾਂ 'ਚ ਨਿਕਲਿਆ ਹੋਇਆ ਜੀ ਕਾਫੀ।
ਠੀਕ ਹੈ। ਪਿਆ ਬੜਾ ਬਈ ਸਾਫ਼ ਹੈ ਇਹ, ਹਨਾ?
ਹਾਂ, ਟਰੈਕਟਰ ਬਿਲਕੁਲ ਸਾਫ਼ ਹੈ ਜੀ।
ਟਰੈਕਟਰ ਐਂ ਲੱਗਦਾ ਮਿੱਤਰੋ ਜਿਵੇਂ ਬਾਈ ਤੇਈ ਮਾਡਲ ਹੋਵੇ। ਇਹ ਤਾਂ ਹਜੇ ਟਾਕੀ ਟੂਕੀ ਨਹੀਂ ਮਾਰੀ ਸੀ। ਹਾਂ,
ਇਹਦੇ ਵਿੱਚ ਟਾਇਰ ਜੇ ਗੱਲ ਕਰੀਏ B K T ਦੇ ਬਿਲਕੁਲ ਨਵੇਂ ਆ ਜੀ, ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ। ਤੇ ਜਿਹੜੀ ਇਹਦੇ ਇਹਦੇ ਨਾਲ ਵੈਸੇ ਕੱਪੜੇ ਵਾਲੀ ਛਤਰੀ ਆਉਂਦੀ ਹੈ, ਕਨੋਪੀ ਲੱਗੀ ਵੀ, ਉਤਲਾ ਟੌਪ ਬਿਲਕੁਲ ਓਰੀਜਨਲ ਹੈ, ਤੇ ਜਿਹੜੀ ਰਾਡ ਹੈ ਉਹ ਵੀ ਪੂਰੀ ਹੈਵੀ ਲਾ ਕੇ ਲਾਈ ਹੈ ਕਸਟਮਰ ਨੇ, ਵੀ ਜਿਹੜੀ ਲੈ ਕੇ ਲਾਈ ਹੈ ਨਾ ਵੀ ਵਧੀਆ ਲਾਈ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਉਤਲਾ ਉਤਲਾ ਓਰੀਜਨਲ ਹੈ। ਉਤਲਾ ਜੇ ਇਕੱਲੇ ਦੀ ਗੱਲ ਕਰੀਏ ਤਾਂ ਬਾਈ ਤੇਈ ਹਜ਼ਾਰ ਦਾ ਉਤਲਾ ਹੀ ਹੈ ਇਹਦਾ ਓਰੀਜਨਲ ਜਿਹੜਾ।
ਬਿਲਕੁਲ ਬਿਲਕੁਲ। ਹਾਂ, ਓਰੀਜਨਲ ਜਿਹੜੀ ਇਹ ਫਾਈਬਰ ਵਾਲੀ ਉੱਪਰ ਆਪਾਂ ਛਤਰੀ ਦੇਖ ਰਹੇ ਹਾਂ, ਜੇ ਛਤਰੀ ਕਹੀਏ ਇਹਨੂੰ ਤਾਂ ਇਹ ਓਰੀਜਨਲ ਆ ਬਾਈ ਹੋਰੀ ਕਹਿੰਦੇ। ਤੇ ਵੇਖਣ ਨੂੰ ਇਹ ਵਿੱਚ ਸਾਰਾ ਟਰੈਕਟਰ ਓਰੀਜਨਲ ਹੀ ਲੱਗੂਗਾ, ਜਿਵੇਂ ਸਪੈਸ਼ਲ ਐਡੀਸ਼ਨ ਹੁੰਦਾ।
ਹਾਂਜੀ,
ਤੇ ਬਾਕੀ ਟਾਇਰ ਵਗੈਰਾ ਮਿੱਤਰੋ ਜਮਾਂ ਨਵੇਂ ਆ, ਆ B K T ਦੇ ਆ। ਤੇ ਟਰੈਕਟਰ ਬਹੁਤ ਘੱਟ ਚੱਲਿਆ ਹੋਇਆ। ਇਹਦੀ ਬਾਈ ਫਿਰ ਕੀ ਡਿਮਾਂਡ ਕਰ ਰਹੇ ਆਪਾਂ?
ਬਾਕੀ ਜੇ ਇਹ ਜਿਵੇਂ ਲਾ ਲਓ ਹੁਣ ਸਤਾਰਾਂ ਮਾਡਲ ਦੇ ਹਿਸਾਬ ਨਾਲ ਜੀ ਚਾਰ ਲੱਖ ਪਚਾਸੀ ਹਜ਼ਾਰ ਆਪਣੀ ਡਿਮਾਂਡ ਸੀ ਦੇਣ ਵਾਲੀ ਪਹਿਲਾਂ, ਹੁਣ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ ਜੀ,
ਮੰਨ ਲਓ ਆਪਾਂ ਇਹ ਸਤਾਰਾਂ ਮਾਡਲ ਹੈ, ਮੈਂ ਉੱਨੀ ਮਾਡਲ ਅੱਗੇ ਸਵਾ ਪੰਜ, ਪੰਜ ਪੈਂਤੀ ਦੇ ਵਿੱਚ ਹੈ, ਵੀ ਦੋ ਸਾਲ ਹੀ ਮੰਨ ਲਓ ਥੱਲੇ ਆ ਟਰੈਕਟਰ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਉਹ ਟਰੈਕਟਰਾਂ ਦੇ ਟਾਇਰ ਟੂਰ ਘਸੇ ਹੀ ਜ਼ਿਆਦਾ ਚੱਲੇ ਸੀ, ਟਰੈਕਟਰ ਚੱਲਿਆ ਵੀ ਘੱਟ ਹੈ।
ਬਿਲਕੁਲ।
ਤੇ ਉਹਦੇ ਹਿਸਾਬ ਨਾਲ ਆਪਾਂ ਰੇਟ ਨਾ ਮੰਨ ਲਓ ਵਾਜਬ ਹੀ ਪਾਏ ਆ, ਜਮਾਂ ਦੇਣ ਲੈਣ ਵਾਲੇ ਨਾ, ਜਿਹੜੇ ਕੋਈ ਐਨ ਅਗਲੇ ਨੂੰ ਲੱਗੇ ਯਾਰ ਵੀ ਇਹ ਰੇਟ ਮਹਿੰਗੇ ਬੋਲੀ ਜਾਂਦੇ ਆ।
ਹਾਂਜੀ ਹਾਂ, ਠੀਕ ਹੈ।
ਹਾਂਜੀ,
ਮਿੱਤਰੋ ਜਾਇਜ਼ ਰੇਟਾਂ ਦੇ ਟਰੈਕਟਰ ਖੜੇ ਹੋਏ ਆ। ਇਹ ਵੀ ਪੰਜਾਬ ਨੰਬਰ ਸੀ ਬਾਈ?
ਪੰਜਾਬ ਨੰਬਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਨਾਮ ਕਿੰਨਵੇਂ ਹੈ ਜੀ?
ਇਹ ਨਾਮ ਮੰਨ ਕੇ ਚਲੋ ਦੂਜੇ ਹੋ ਸਕਦਾ ਜੀ, ਦੂਜੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂ, ਦੂਜੇ ਨਾਲ ਲੋਨ ਸਾਰਿਆਂ ਦੇ ਕਲੀਅਰ ਹੈ ਜੀ।
ਕਲੀਅਰ ਹੈ ਜੀ ਦੂਜੇ ਨਾਂ 'ਚ? ਓਕੇ ਓਕੇ, ਠੀਕ ਹੈ,
ਸਿਰਫ ਇੱਕ ਆਪਣੇ ਕੋਲ ਇੱਕ ਟਰੈਕਟਰ ਹੀ ਆ, ਉਹ ਮੈਂ ਤੁਹਾਨੂੰ ਐਂਡ ਤੇ ਦੱਸ ਦੇਣਾ, ਬਾਕੀ ਦਾ ਸਾਰੇ ਕੈਸ਼ ਦੇ ਕਲੀਅਰ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਛੱਤੀ ਤੀਹ ਆ ਗਿਆ ਜੀ।
ਇਹ ਛੱਤੀ ਦੀ ਸੁਪਰ ਹੈ, ਜਿਵੇਂ ਅੱਜ ਕੱਲ੍ਹ ਸੁਪਰ ਪਲੱਸ ਆ ਰਿਹਾ ਨਾ, ਇਹ ਸੁਪਰ ਹੈ ਜੀ, ਚੌਦਾਂ ਮਾਡਲ ਹੈ।
ਹਾਂਜੀ ਹਾਂਜੀ,
ਟਰੈਕਟਰ ਦੇ ਟਾਇਰ ਜਿਵੇਂ ਲਾ ਲਓ ਪੈਂਹਠ ਸੱਠ ਪੈਂਹਠ ਪੈਸੇ ਹੈਗੇ ਆ ਜੀ। ਕੰਡੀਸ਼ਨ ਵੀ ਮੰਨ ਕੇ ਚਲੋ ਸੱਤਰ ਕੁ ਪੈਸੇ, ਪਝੱਤਰ ਪੈਸੇ ਕੰਡੀਸ਼ਨ ਹੈ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਤੇ ਇਹ ਵੀ ਪੰਜਾਬ ਨੰਬਰ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮਿੱਤਰੋ ਤਾਂ ਪੰਜਾਬ ਨੰਬਰ ਹੀ ਟਰੈਕਟਰ ਜ਼ਿਆਦਾ ਇੱਥੇ ਖੜੇ ਆ। ਤੇ ਇੰਜਨ ਗੇਅਰ ਦੀ ਜਿਵੇਂ ਬਾਈ ਹੋਰੀ ਦੱਸਦੇ ਆ ਉਹੀ ਗੱਲ ਨਿਕਲੂਗੀ। ਤੇ ਇਹਦੀ ਬਾਈ ਕੀ ਡਿਮਾਂਡ ਕਰ ਰਹੇ ਆ ਭਾਈ?
ਇਹਦੀ ਡਿਮਾਂਡ ਸੀਗੀ ਆਪਣੀ ਸਾਢੇ ਚਾਰ ਦੀ, ਹੁਣ ਆਪਾਂ ਇਹ ਚਾਰ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਮਿੱਤਰੋ ਆ ਪੀ ਵੀ ਤੀਹ ਨੰਬਰ ਮੁਕਤਸਰ ਦਾ ਨੰਬਰ ਹੈ ਜੀ। ਤੇ ਇਹ ਬਈ ਆ ਗਿਆ ਜੀ ਸੁਪਰ, ਸੁਪਰ ਪਲੱਸ, ਇਹ ਕਿ
ਇਹ ਸੁਪਰ ਪਲੱਸ ਆ ਗਿਆ ਜੀ। ਹਾਂਜੀ, ਇਹ ਸੁਪਰ ਪਲੱਸ ਇੱਕੀ ਮਾਡਲ ਹੈ।
ਇੱਕੀ ਮਾਡਲ ਦੇ ਵਿੱਚ। ਠੀਕ ਹੈ ਜੀ,
ਹਾਂਜੀ, ਇਹ ਵੀ ਇੱਕੀ ਮੈਨੂਫੈਕਚਰ ਹੈ, ਬਾਈ ਚ ਨਿਕਲਿਆ ਹੋਇਆ ਟਰੈਕਟਰ। ਚਲੋ ਆਪਾਂ ਅਗਲੇ ਨੂੰ ਦੋਵੇਂ ਹੀ ਦੱਸ ਦਿੰਦੇ, ਅਗਲਾ ਇੱਕੀ ਮੰਨ ਲੇ, ਬਾਈ ਮੰਨ ਲੇ।
ਠੀਕ, ਠੀਕ ਹੈ ਜੀ,
ਬਾਕੀ ਇਹ ਟਰੈਕਟਰ ਜਿਵੇਂ ਲਾ ਲਓ ਜੀ ਜ਼ਿਮੀਂਦਾਰ ਤੋਂ ਹੀ ਆਪਣੇ ਕੋਲ ਕਟਿੰਗ 'ਚ ਆਇਆ, ਜਿਹੜਾ ਮਾਡਲ ਹੁਣ ਨਵਾਂ ਆਇਆ ਆਪਣਾ ਸੁਪਰ ਪਲੱਸ ਦਾ, ਜਿਵੇਂ ਆਪਣੇ ਕੋਲ ਨਵਾਂ ਖੜਾ ਹੈ, ਉਹਦੀ ਪਸੰਦ ਸੀ, ਐਡਵਾਂਸ ਸੀ।
ਠੀਕ ਹੈ ਜੀ। ਬਿਲਕੁਲ। ਹਾਂਜੀ ਹਾਂ।
ਜਦੋਂ ਉਹਨੇ ਵੀਡੀਓ ਵੇਖੀ ਤੇ ਮੈਨੂੰ ਕਹਿਣ ਲੱਗ ਗਿਆ ਵੀ ਟਰੈਕਟਰ ਯਾਰ ਸਾਨੂੰ ਫੋਰ ਵੀਲ ਆਇਆ ਪਹਿਲਾਂ, ਤੇ ਉਦੋਂ ਹੀ ਕਹਿਣ ਲੱਗ ਗਿਆ ਵੀ ਮੈਨੂੰ ਟੂ ਵੀਲ ਮੰਗਾ ਦੇ ਤੇ ਮੇਰਾ ਰੱਖ ਲਾ।
ਠੀਕ ਹੈ। ਅੱਛਾ।
ਬਸ ਉਹਨਾਂ ਨੇ ਜਿਵੇਂ ਨਾ ਨਵੀਂ ਚੀਜ਼ ਲੈਣੀ ਸੀ, ਉਹਦੇ 'ਚ ਕੁਝ ਫੀਚਰ ਐਡ ਸੀਗੇ ਹਨਾ, ਹਾਂ, ਬਸ ਉਹਨਾਂ ਨੇ ਉਹ ਵਿੱਚ ਕਟਾਤਾ।
ਹਾਂ, ਨਵੇਂ ਸਟਿੱਕਰ ਵਗੈਰਾ ਚੇਂਜ ਹੋ ਗਏ।
ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਗੱਲ ਨਹੀਂ, ਬਾਤ ਨਹੀਂ, ਕੰਪਨੀ ਰਿਕਾਰਡ ਹੈ, ਆਪਾਂ ਹੀ ਨਵਾਂ ਦਿੱਤਾ, ਪਹਿਲੇ ਨਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹਦੇ ਵਿੱਚ ਮੰਨ ਲਓ ਐਚ ਪੀ ਕਟਾਉਣ ਵਾਲੀ ਹੈ, ਉਹ ਆਪਾਂ ਕਟਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ। ਬਾਕੀ ਜਿਵੇਂ ਇਹਦੀ ਰੇਟ ਦੀ ਗੱਲ ਕਰੀਏ ਤਾਂ ਆਪਣੀ ਇਹਦੀ ਸੱਤ ਲੱਖ ਪੱਚੀ ਹਜ਼ਾਰ ਦਾ ਸੀਗਾ, ਹੁਣ ਆਪਾਂ ਛੇ ਪਚਾਨਵੇਂ ਦਾ ਦੇ ਦਿਆਂਗੇ।
ਤੇ ਠੀਕ ਹੈ ਜੀ। ਠੀਕ ਹੈ।
ਹਾਂਜੀ, ਕੱਪੜੇ ਵਾਲੀ ਛਤਰੀ ਇਹਨੂੰ ਲਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਨਾਲ ਆਪਣੇ ਕੋਲ ਜਿਵੇਂ ਲਾ ਲਓ ਨਾ ਇੱਧਰ ਏਰੀਆ ਡੱਬ ਵਾਲੀ ਦੇ ਨਾਲ ਪਿੰਡ ਪੈ ਜਾਂਦੇ ਆ ਪੰਤਾਲੀ ਕਿਲੋਮੀਟਰ ਤੱਕ, ਕਿੱਲਿਆਂ ਵਾਲੀ, ਵੜਿੰਗ ਖੇੜਾ ਵੀ।
ਹਾਂਜੀ। ਠੀਕ ਹੈ।
ਵੈਸੇ ਸਰਵਿਸ ਤਾਂ ਅਸੀਂ ਦਿੰਦੇ ਆ ਮਗਰ ਹੀ, ਵੀ ਇੱਥੋਂ ਬੰਦਾ ਵੀ ਭੇਜ ਦਿੰਦੇ ਆ, ਪਰ ਉਧਰ ਅਸੀਂ ਇੱਕ ਸੈਟਅਪ ਨਵਾਂ ਕਿੱਲਿਆਂ ਵਾਲੀ ਜਿਹੜਾ ਬ੍ਰਾਂਚ ਹੈ ਛੋਟੀ ਤਿਆਰ ਕੀਤੀ ਸਿਰਫ ਸਰਵਿਸ ਵਾਸਤੇ, ਵੀ ਜਿਵੇਂ ਲਾਗੇ ਲਾਗੇ ਪੱਚੀ ਤੀਹ ਪਿੰਡ ਹੈ, ਉਹਨਾਂ ਨੂੰ ਇੱਥੇ ਵੀ ਆਉਣ ਦੀ ਲੋੜ ਨਹੀਂ ਤੇ ਸਾਡਾ ਇੱਥੋਂ ਬੰਦਾ ਦੂਰ ਜਾਣ ਦੀ ਵੀ ਲੋੜ ਨਹੀਂ।
ਠੀਕ ਹੈ ਜੀ। ਬਿਲਕੁਲ। ਅੱਛਾ। ਠੀਕ ਹੈ ਜੀ। ਠੀਕ ਹੈ। ਕਿਆ ਬਾਤ।
ਫੋਨ ਮਾਰਦੇ ਆ ਤੇ ਮੈਂ ਉੱਥੋਂ ਬੰਦਾ ਭੇਜ ਦਿੰਦਾ।
ਠੀਕ ਹੈ, ਸਰਵਿਸ ਪੁਆਇੰਟ ਇੱਕ ਉੱਥੇ ਹੀ ਬਣਾਤਾ।
ਹਾਂਜੀ, ਬਿਲਕੁਲ ਬਿਲਕੁਲ।
ਲੈ ਬੜਾ ਤਗੜਾ ਕੰਮ ਆ ਮਿੱਤਰੋ Holland ਵਾਲਿਆਂ ਦਾ।
ਤੇ ਬਾਕੀ
ਟਰੈਕਟਰ ਮਿੱਤਰੋ ਹੋਰ ਵੀ ਆਉਂਦੇ ਜਾਂਦੇ ਰਹਿੰਦੇ, ਇਹ ਨਹੀਂ ਤੁਸੀਂ ਵੀਡੀਓ ਅੱਜ ਦੇਖ ਰਹੇ ਆ, ਦਸਾਂ ਦਿਨਾਂ ਨੂੰ ਦੇਖੋ ਤਾਂ ਉਦੋਂ ਹੋਰ ਟਰੈਕਟਰ ਵੀ ਕੋਈ ਮਿਲ ਸਕਦਾ ਤੁਹਾਨੂੰ।
ਆ ਜਿਵੇਂ ਹੁਣ ਸੀਜ਼ਨ ਚੱਲ ਪਿਆ, ਇਹ ਨਿਕਲ ਜਾਣੇ, ਹੋਰ ਆ ਜਾਣੇ, ਉਲਟ ਪੁਲਟ ਚੱਲਦੀ ਰਹਿੰਦੀ ਹੈ।
ਹਾਂਜੀ। ਠੀਕ ਹੈ ਜੀ। ਤੇ ਇਹ ਟਰੈਕਟਰ ਵੀ ਬਾਈ ਆਪਣੇ ਕੋਲੇ ਅਵੇਲੇਬਲ ਹੈ ਜੀ, ਆ ਰਿਹਾ ਨਵਾਂ ਮਾਡਲ?
ਹਾਂ, ਬਾਕੀ ਜਿਵੇਂ ਹਾਂ ਬਿਲਕੁਲ ਜੀ, ਇਹ ਥੋੜ੍ਹਾ ਜਿਹਾ ਡਿਮਾਂਡ 'ਤੇ ਹੀ ਮਿਲਦਾ ਜਿਵੇਂ ਲਾ ਲਓ, ਇਹ ਕੰਪਨੀ ਨੇ ਹੁਣ ਨਵਾਂ ਸਟਾਰਟ ਕੀਤਾ।
ਠੀਕ ਹੈ ਜੀ।
ਠੀਕ ਹੈ।
ਤੇ ਇੱਕ ਬਾਈ ਜੀ ਤੁਸੀਂ ਵੀ ਮੈਂ ਸੁਣਿਆ ਐਕਟਿਵ ਰਹਿੰਦੇ ਆ ਜੀ ਇਹਦੇ ਤੇ, ਆਪਣਾ ਕਿਹੜਾ ਪੇਜ ਹੈ ਜੀ?
ਮੇਰਾ ਪੇਜ ਦਾ ਨਾਂ ਹੈ ਜੀ ਬਿੰਦਾ ਲਾਹੌਰੀਆ, ਜਿਵੇਂ ਫੇਸਬੁੱਕ ਤੇ YouTube ਤੇ ਦੋਵੇਂ ਹੀ ਆਪਣਾ ਬਣਾਇਆ ਹੋਇਆ ਵੀ ਉਹਦੇ ਵਿੱਚ ਚਲੋ ਆਪਾਂ ਕਿਸਾਨ ਕਿਸਾਨਾਂ ਨੂੰ ਜਿਵੇਂ ਕੋਈ ਸਬਸਿਡੀਆਂ ਜਾਂ ਪੁਰਾਣੇ ਟਰੈਕਟਰ ਆ, ਕੋਈ ਨਵੇਂ ਜਿਹੇ ਫੀਚਰ ਆਉਂਦੇ ਆ, ਮੈਂ ਉਹ ਪਾਉਂਦਾ ਰਹਿੰਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਪਾਉਂਦੇ ਰਹਿੰਦੇ ਆ। ਠੀਕ ਹੈ ਮਿੱਤਰੋ, ਤਾਂ ਬਾਈ ਨਾਲ ਵੀ ਜੁੜਿਓ, ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦੇ ਪੇਜ ਦਾ ਲਿੰਕ ਪਾ ਦਿੰਦੇ ਆ, ਤੇ ਹੋਰ ਕੋਈ ਵੀ ਗੱਲਬਾਤ ਕਰਨੀ ਹੈ ਤੁਸੀਂ ਸਕਰੀਨ ਤੇ ਨੰਬਰ ਆ ਰਿਹਾ ਜੀ, ਉੱਥੋਂ ਕਰ ਸਕਦੇ ਜੀ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।